ਹੁਣ ਆਪਾਂ ਭਾਈ ਸਾਹਿਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਚੱਲੇ ਆ ਤੇ ਇਸ ਤੋਂ ਅਗਲਾ ਜਿਹੜਾ ਸਥਾਨ ਆ ਉਹ ਆਊਗਾ Gurdwara Nanak Jhira Sahib, ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਉਹ ਸਥਾਨ ਆ ਤੇ ਇੱਥੋਂ 10-12 ਕਿਲੋਮੀਟਰ ਦੀ ਦੂਰੀ ਤੇ ਹੀ ਉਹ ਸਥਾਨ ਬਣਿਆ ਹੋਇਆ ਨਾਨਕ ਝੀਰਾ ਸਾਹਿਬ ਬਿਦਰ ਦੇ ਵਿੱਚ। ਤੇ ਇੱਥੋਂ ਆਪਾਂ ਚਾਲੇ ਪਾ ਲਏ ਨੇ ਤੇ ਬਾਕੀ ਆਹ ਸਾਰੀਆਂ ਸੰਗਤਾਂ ਆਪਣੇ ਨਾਲ ਨੇ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਵਾਉਂਦੇ ਹਾਂ।
ਆਪਾਂ ਪਹੁੰਚ ਗਏ ਜੀ Gurdwara Nanak Jhira Sahib. Bidar ਸ਼ਹਿਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ ਤੇ ਕਰਨਾਟਕਾ ਸਟੇਟ ਹੈ। ਇਹ ਆ ਗਿਆ ਮੇਨ ਗੇਟ ਗੁਰਦੁਆਰਾ ਸਾਹਿਬ ਦਾ, ਇੱਥੋਂ ਐਂਟਰੀ ਕਰਦੇ ਹਾਂ। ਪਾਰਕਿੰਗ ਦੇ ਵਿੱਚ ਗੱਡੀ ਖੜ੍ਹਾ ਕੇ ਫਿਰ ਦਰਸ਼ਨਾਂ ਵਾਸਤੇ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ। ਤੇ ਕਾਫੀ ਖੁੱਲ੍ਹੀ ਜਗ੍ਹਾ ਇਹ ਗੁਰਦੁਆਰਾ ਸਾਹਿਬ ਦੀ, ਆਲਾ ਦੁਆਲਾ ਕਾਫੀ ਖੁੱਲ੍ਹਾ।
ਆਪਾਂ ਪਹੁੰਚ ਗਏ ਜੀ Gurdwara Nanak Jhira Sahib ਵਿਖੇ ਤੇ ਇਸ ਸਮੇਂ ਆਪਾਂ Gurdwara Nanak Jhira Sahib ਦੀ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ। ਤੇ ਪਿੱਛੇ ਆ ਆਪਾਂ ਇਹ ਗੱਡੀ ਦੇ ਵਿੱਚ ਆਏ ਸੀਗੇ, ਆਹ ਟਰੈਵਲਰ ਵੈਨ ਦੇ ਵਿੱਚ ਆਏ ਸੀਗੇ, ਇਹ ਖੜ੍ਹੀ ਆ ਪਾਰਕਿੰਗ ਦੇ ਵਿੱਚ ਲਾਤੀ, ਸਾਰੀਆਂ ਸੰਗਤਾਂ ਉਤਰ ਰਹੀਆਂ ਨੇ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਤੇ ਨਾਲੇ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸਾਂਗੇ ਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਰਹਿੰਦਾ। ਇਹ ਧਰਤੀ ਹੈ ਜਿਹੜੀ, ਇਹ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਏ ਸੀਗੇ ਜਦੋਂ ਆਪਣੀਆਂ ਉਦਾਸੀਆਂ ਦੇ ਸਮੇਂ ਗੁਰੂ ਸਾਹਿਬ ਇੱਥੇ ਆਏ ਸੀਗੇ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਆਹ ਸੰਗਤਾਂ ਸਾਰੀਆਂ ਆਪਣੇ ਨਾਲ ਆਈਆਂ ਹੋਈਆਂ ਨੇ ਗੱਡੀ ਦੇ ਵਿੱਚ ਤੇ ਕੁਛ ਕੁ ਸੰਗਤਾਂ ਹਰਿਆਣੇ ਤੋਂ ਆਈਆਂ ਹੋਈਆਂ ਨੇ ਤੇ ਕੁਛ ਕੁ ਸੰਗਤਾਂ ਪੰਜਾਬ ਤੋਂ ਨੇ। ਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ, ਨਾਲੇ ਸਾਰੀ ਇਤਿਹਾਸ ਦੀ ਆਪਾਂ ਸਾਂਝ ਪਾਉਂਦੇ ਹਾਂ। ਤੇ ਇਹ ਗੁਰਦੁਆਰਾ ਸਾਹਿਬ ਦੇ ਆਹ ਆਲੇ ਦੁਆਲੇ ਸਰਾਵਾਂ ਬਣੀਆਂ ਹੋਈਆਂ ਨੇ, ਇੱਥੇ ਰਹਿਣ ਦਾ ਪ੍ਰਬੰਧ ਹੈਗਾ, ਕਾਫੀ ਵੱਡੀਆਂ ਸਰਾਵਾਂ ਨੇ ਤੇ ਕਾਫੀ ਜ਼ਿਆਦਾ ਕਮਰੇ ਨੇ ਆਲੇ ਦੁਆਲੇ। ਆਪਾਂ ਆ ਗਏ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਸਾਹਮਣੇ ਨੇ ਦਰਬਾਰ ਸਾਹਿਬ। ਹੁਣ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਨ ਚੱਲਦੇ ਹਾਂ।
ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਗਏ ਤੇ ਇੱਧਰ ਬਣਿਆ ਹੋਇਆ ਸ਼੍ਰੀ ਅੰਮ੍ਰਿਤ ਕੁੰਡ। ਅੰਮ੍ਰਿਤ ਕੁੰਡ ਦੇ ਆਪਾਂ ਹੁਣ ਦਰਸ਼ਨ ਕਰਦੇ ਹਾਂ। ਇੱਧਰ ਵਾਲੇ ਪਾਸੇ ਨੂੰ ਚੱਲਦੇ ਹਾਂ। ਸ਼੍ਰੀ ਅੰਮ੍ਰਿਤ ਕੁੰਡ ਤੇ ਚੱਲਦੇ ਹਾਂ, ਆਪਾਂ ਦਰਸ਼ਨ ਕਰਦੇ ਹਾਂ।
ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਅੰਮ੍ਰਿਤ ਕੁੰਡ ਦੇ। ਆਪਾਂ ਨੀਚੇ ਜਾ ਕੇ ਅੰਮ੍ਰਿਤ ਕੁੰਡ ਦੇ ਹੁਣ ਦਰਸ਼ਨ ਕਰਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ ਤੇ ਆਪਣੀ ਦੂਸਰੀ ਉਦਾਸੀ ਸਮੇਂ ਆਏ ਸੀਗੇ, ਜਦੋਂ ਗੁਰੂ ਸਾਹਿਬ ਦੱਖਣ ਦੀ ਯਾਤਰਾ ਤੇ ਸੀਗੇ। ਗੁਰੂ ਸਾਹਿਬ ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਇਸ ਸਥਾਨ ਤੇ ਪਹੁੰਚੇ ਸੀਗੇ। ਕਰਨਾਟਕਾ ਦੇ ਵਿੱਚ ਇਹ ਸਥਾਨ ਪੈਂਦਾ ਹੈ। ਜਦੋਂ ਗੁਰੂ ਸਾਹਿਬ ਇਸ ਸਥਾਨ ਤੇ ਆਏ ਤਾਂ ਬਿਦਰ ਦੀਆਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਈਆਂ ਤੇ ਉਹਨਾਂ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਇਸ ਸਥਾਨ ਤੇ ਪੀਣ ਵਾਲਾ ਪਾਣੀ ਜਿਹੜਾ ਉਹ ਹੈ, ਖਾਰਾ ਪਾਣੀ ਹੈ, ਇੱਥੇ ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਤਾਂ ਗੁਰੂ ਸਾਹਿਬ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦੇ ਹੋਇਆਂ ਆਪਣਾ ਸੱਜਾ ਪੈਰ ਪਹਾੜੀ ਨਾਲ ਛੂਹਿਆ ਅਤੇ ਉਸ ਤੋਂ ਉਪਰੰਤ ਇੱਥੇ ਇਹ ਜਲ ਦਾ ਸੋਮਾ ਜਿਹੜਾ ਜਲ ਦਾ ਮਿੱਠੇ ਜਲ ਦਾ ਸੋਮਾ ਉਹ ਪ੍ਰਗਟ ਹੋਇਆ ਸੀਗਾ। ਉਸੇ ਦਿਨ ਤੋਂ ਲੈ ਕੇ ਅੱਜ ਤੱਕ ਇਹ ਮਿੱਠਾ ਚਸ਼ਮਾ ਜਿਹੜਾ ਚੱਲ ਰਿਹਾ ਹੈ। ਸਾਰਾ ਬਿਦਰ ਸ਼ਹਿਰ ਇਸ ਸਥਾਨ ਤੋਂ ਹੀ ਪੀਣ ਵਾਲਾ ਪਾਣੀ ਲੈ ਕੇ ਜਾਂਦਾ ਹੈ। ਇਹ ਜਲ ਆ ਜਿਹੜਾ ਇਹ ਮਿੱਠਾ ਜਲ ਹੈ। ਬਾਕੀ ਆਲੇ ਦੁਆਲੇ ਸਾਰੇ ਬਿਦਰ ਸ਼ਹਿਰ 'ਚ ਪਾਣੀ ਖਾਰਾ ਹੈ। ਹੁਣ ਜਿਸ ਚਸ਼ਮੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਉਹੀ ਚਸ਼ਮਾ ਹੈ ਜਿਹੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰਗਟ ਕੀਤਾ ਸੀਗਾ। ਕਰੋ ਜੀ ਦਰਸ਼ਨ। ਅਤੇ ਇੱਥੋਂ ਹੀ ਇਹ ਸਾਰਾ ਮਿੱਠਾ ਜਲ ਆਉਂਦਾ। ਬਾਹਰ ਸੰਗਤਾਂ ਨੂੰ ਸਾਰੀਆਂ ਨੂੰ ਜਲ ਵੀ ਛਕਾਇਆ ਜਾਂਦਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਸਥਾਨ 'ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਲ ਦਾ ਸੋਮਾ ਉਹ ਪ੍ਰਗਟ ਕੀਤਾ ਸੀਗਾ।
ਕਿਹਾ ਜਾਂਦਾ ਕਿ ਬਹੁਤ ਸਾਰੇ ਸਾਇੰਟਿਸਟਾਂ ਨੇ ਇਹਦੇ 'ਤੇ ਸਰਚ ਕੀਤੀ ਹੈ, ਉਹਨਾਂ ਨੂੰ ਅੱਜ ਤੱਕ ਪਤਾ ਨਹੀਂ ਲੱਗ ਸਕਿਆ ਕਿ ਇਹ ਜਿਹੜਾ ਜਲ ਹੈ ਇਹ ਮਿੱਠਾ ਕਿਉਂ ਆਉਂਦਾ। ਬਾਕੀ ਹੋਰ ਸਾਰੇ ਬਿਦਰ ਸ਼ਹਿਰ ਦਾ ਜਿਹੜਾ ਜਲ ਆ, ਪਾਣੀ ਹੈ, ਉਹ ਖਾਰਾ ਹੈ ਅਤੇ ਇੱਥੋਂ ਜਿਹੜਾ ਜਲ ਨਿਕਲਦਾ ਉਹ ਮਿੱਠਾ ਹੁੰਦਾ। ਅੱਜ ਤੱਕ ਉਹਨਾਂ ਨੂੰ ਕੁਛ ਵੀ ਇਹਦੇ ਬਾਰੇ ਪਤਾ ਨਹੀਂ ਲੱਗ ਸਕਿਆ।
ਆਪਾਂ ਦਰਸ਼ਨ ਕਰ ਰਹੇ ਨੇ ਹੁਣ ਅੰਮ੍ਰਿਤ ਕੁੰਡ ਦੇ, ਤੇ ਅੰਮ੍ਰਿਤ ਕੁੰਡ ਦਾ ਜਿਹੜਾ ਜਲ ਹੈ ਉਹ ਸੰਗਤਾਂ ਦੇ ਵਿੱਚ ਵਰਤਾਇਆ ਜਾਂਦਾ। ਤੇ ਇੱਧਰ ਮਾਤਾ ਜੀ ਬੈਠੇ ਨੇ। ਆਹ ਅੰਮ੍ਰਿਤ ਕੁੰਡ ਦਾ ਹੀ ਜਲ ਆ, ਬਾਲਟੀਆਂ ਦੇ ਵਿੱਚ ਪਾ ਕੇ ਰੱਖਿਆ ਗਿਆ ਸੰਗਤਾਂ ਨੂੰ ਛਕਾਉਣ ਦੇ ਲਈ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਅਤੇ ਹੁਣ ਆਪਾਂ ਚੱਲਦੇ ਹਾਂ ਸਰੋਵਰ ਵੱਲ। ਇੱਧਰ ਸਰੋਵਰ ਹੈ, ਸਰੋਵਰ ਆਪਾਂ ਜਾ ਕੇ ਦੇਖਦੇ ਹਾਂ।
ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਇਹ ਸਰੋਵਰ ਆ, ਇਹ ਸਰੋਵਰ ਦੀ ਇੰਨੀ ਡੂੰਘਾਈ ਨਹੀਂ ਹੈਗੀ। ਇੱਥੇ ਬਾਬਾ ਜੀ ਤੋਂ ਅਸੀਂ ਪੁੱਛਿਆ, ਇਹ 4-5 ਫੁੱਟ ਡੂੰਘਾ ਹੀ ਹੈ ਇਹ ਸਰੋਵਰ ਤੇ ਨੀਚੇ ਤੱਕ ਦਿਖਦਾ, ਬਿਲਕੁਲ ਬਿਲਕੁਲ ਟਰਾਂਸਪੇਰੈਂਟ ਹੈ। ਥੋੜ੍ਹੇ ਦਿਨਾਂ ਬਾਅਦ ਬਾਬਾ ਜੀ ਕਹਿੰਦੇ ਵੀ ਇਹਦੀ ਸਫਾਈ ਆਪਾਂ ਕਰ ਦਿਆਂਗੇ। ਇੱਧਰ ਵਾਲੇ ਪਾਸੇ ਹੈਗਾ ਗੁਰਦੁਆਰਾ ਸਾਹਿਬ ਦਾ ਇਹ ਵਿੱਚ ਲੰਗਰ ਹਾਲ, ਇੱਥੇ ਲਿਖ ਕੇ ਦੱਸਿਆ ਗਿਆ ਗੁਰੂ ਕਾ ਲੰਗਰ। ਤੇ ਸਾਹਮਣੇ ਚੱਲਦੇ ਹਾਂ, ਸਾਹਮਣੇ ਆ ਲੰਗਰ ਹਾਲ ਆ ਤੇ ਬਹੁਤ ਸਾਰੀਆਂ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਆਈਆਂ ਹੋਈਆਂ ਨੇ ਤੇ ਆਪਣੇ ਪੰਜਾਬ ਤੋਂ ਤਾਂ ਆਏ ਹੋਏ ਨੇ, ਬਾਕੀ ਜਿਹੜੇ ਇੱਥੋਂ ਦੇ ਲੋਕਲ ਨੇ ਉਹ ਵੀ ਬਹੁਤ ਆਏ ਹੋਏ ਨੇ। ਤੇ ਜਾਣੀ ਕਿ ਜਿਹੜੇ ਇੱਧਰਲੇ ਨੇ, ਕਰਨਾਟਕਾ ਦੇ ਰਹਿਣ ਵਾਲੇ ਨੇ, ਉਹ ਸਾਰੇ ਇੱਥੇ ਆਏ ਹੋਏ ਨੇ। ਤੇ ਆਹ ਲੰਗਰ ਹਾਲ ਆ। ਇਹ ਗੁਰਦੁਆਰਾ ਸਾਹਿਬ ਦਾ ਸਾਰਾ ਲੰਗਰ ਹਾਲ ਆ। ਇੱਧਰ ਚਾਹ ਦਾ ਲੰਗਰ ਚੱਲਦਾ ਤੇ ਇੱਧਰ ਪ੍ਰਸ਼ਾਦੇ ਦਾ ਲੰਗਰ। ਆਪਾਂ ਦਰਸ਼ਨ ਕਰ ਲਏ ਗੁਰਦੁਆਰਾ ਸਾਹਿਬ ਦੇ ਤੇ ਲੰਗਰ ਛਕ ਲਿਆ ਤੇ ਇੱਥੋਂ ਹੁਣ ਵਾਪਸੀ ਕਰਾਂਗੇ ਆਪਾਂ ਹਜੂਰ ਸਾਹਿਬ ਵੱਲ ਨੂੰ। ਤੇ 2 ਕੁ ਵਜੇ ਦਾ ਸਮਾਂ ਹੋ ਗਿਆ, 10-15 ਮਿੰਟਾਂ ਤੱਕ ਇੱਥੋਂ ਚਾਲੇ ਪਾਵਾਂਗੇ। ਤੇ ਇਸ ਅਸਥਾਨ ਤੇ ਮਤਲਬ ਆਪਣੇ ਪੰਜਾਬ ਤੋਂ ਤਾਂ ਸੰਗਤਾਂ ਆਉਂਦੀਆਂ ਆਉਂਦੀਆਂ ਨੇ ਤੇ ਇੱਥੋਂ ਦੀਆਂ ਜਿਹੜੀਆਂ ਲੋਕਲ ਸੰਗਤਾਂ ਨੇ, ਜਿਹੜੇ ਲੋਕਲ ਇੱਥੋਂ ਦੇ ਰਹਿਣ ਵਾਲੇ ਨੇ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਨੇ। ਤੇ ਮੈਂ ਇੱਥੇ ਦੇਖਿਆ ਬਹੁਤ ਸਾਰੀਆਂ ਸੰਗਤਾਂ ਇੱਥੋਂ ਦੀਆਂ ਜਿਹੜੀਆਂ ਲੋਕਲ ਨੇ, ਬਿਦਰ ਸ਼ਹਿਰ ਦੇ ਨੇ, ਜਿਹੜੇ ਆਪਣੇ ਕਰਨਾਟਕ ਦੇ ਲੋਕ ਨੇ, ਉਹ ਇੱਥੇ ਮੱਥਾ ਟੇਕਣ ਆਉਂਦੇ ਨੇ। ਬਹੁਤ ਸਾਰਾ ਇਕੱਠ ਹੈ ਸੰਗਤਾਂ ਦਾ, ਦੇਖ ਸਕਦੇ ਹੋ ਜਿਵੇਂ ਤੁਸੀਂ। ਤੇ ਹੁਣ ਚੱਲਦੇ ਹਾਂ ਆਪਾਂ ਸਰਾਵਾਂ ਵਾਲੇ ਪਾਸੇ ਨੂੰ। ਇੱਥੇ ਰਹਿਣ ਦਾ ਪ੍ਰਬੰਧ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ, ਮਤਲਬ ਬਹੁਤ ਸਾਰੇ ਕਮਰੇ ਇੱਥੇ ਬਣੇ ਹੋਏ ਨੇ, ਸਰਾਵਾਂ ਬਣੀਆਂ ਹੋਈਆਂ ਨੇ, ਉਹ ਦਿਖਾਉਂਦੇ ਆ ਹੁਣ ਤੁਹਾਨੂੰ।
ਆਹ ਗੁਰਦੁਆਰਾ ਸਾਹਿਬ ਦੇ ਵਿੱਚ ਸਰਾਵਾਂ ਬਣੀਆਂ ਹੋਈਆਂ ਨੇ ਤੇ ਇੱਥੇ ਰਹਿਣ ਦਾ ਪ੍ਰਬੰਧ ਹੈਗਾ, ਕਮਰੇ ਬਣੇ ਹੋਏ ਨੇ ਤੇ ਆਸਾਨੀ ਨਾਲ ਸੰਗਤ ਨੂੰ ਰਹਿਣ ਲਈ ਕਮਰਾ ਮਿਲ ਜਾਂਦਾ। ਤੇ ਇੱਕ ਆਹ ਨਿਵਾਸ ਬਣਿਆ ਹੋਇਆ ਸ਼੍ਰੀ ਗੁਰੂ ਅੰਗਦ ਦੇਵ ਜੀ ਯਾਤਰੀ ਨਿਵਾਸ, ਤੇ ਇੱਕ ਉਧਰ ਵਾਲੇ ਪਾਸੇ ਨਿਵਾਸ ਬਣਿਆ ਹੋਇਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ। ਤੇ ਇੱਥੇ ਬਹੁਤ ਸਾਰੇ ਇਹ ਸਾਰੇ ਕਮਰੇ ਨੇ ਸੰਗਤਾਂ ਦੇ ਰਹਿਣ ਵਾਸਤੇ। ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰ ਲਏ। ਟਾਈਮ 2:15 ਵਜੇ ਦਾ ਹੋ ਗਿਆ। 10-15 ਮਿੰਟ ਤੱਕ ਇੱਥੋਂ ਚੱਲਣ ਲੱਗਦੇ ਆ। ਗੱਡੀ ਬਸ ਆਪਣੀ ਰੈਡੀ ਆ। ਇਹ ਜਿਹੜੀ ਗੱਡੀ 'ਚ ਆਪਾਂ ਅੱਜ ਆਏ ਆ, ਤੇ ਇਹਦਾ ਆਪਾਂ ਦਿੱਤਾ ਇੱਕ ਜਣੇ ਦਾ 350 ਰੁਪਈਆ ਇੱਕ ਸਵਾਰੀ ਦਾ, ਨਾਨਕ ਝੀਰੇ ਤੱਕ ਦਾ। ਬਾਕੀ ਤਿੰਨ ਚਾਰ ਗੁਰਦੁਆਰਾ ਸਾਹਿਬ ਜਿਹੜੇ ਰਸਤੇ 'ਚ ਸੀਗੇ ਉਹਨਾਂ ਦਾ ਵਿੱਚੇ, ਤੇ ਇਹ ਆਉਣ ਜਾਣ 300, 350 ਕਿਲੋਮੀਟਰ ਦੇ ਨੇੜੇ ਤੇੜੇ ਬਣ ਜਾਂਦਾ। ਇੱਕ ਸਾਰਾ ਦਿਨ ਹੀ ਆਪਣਾ ਲੱਗ ਜਾਂਦਾ ਇੱਧਰ ਨਾਨਕ ਝੀਰਾ ਸਾਹਿਬ ਦਰਸ਼ਨ ਕਰਨ ਲਈ। ਤੇ ਚੱਲਦੇ ਆਂ ਬਸ ਇੱਥੋਂ 5-7 ਮਿੰਟਾਂ 'ਚ ਚਾਲੇ ਪਾਉਂਦੇ ਆਂ, ਪਹੁੰਚਦੇ ਆਂ ਹਜੂਰ ਸਾਹਿਬ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਲਓ ਜੀ, ਚੱਲ ਪਏ ਆਪਾਂ ਨਾਨਕ ਝੀਰਾ ਸਾਹਿਬ ਤੋਂ ਹਜੂਰ ਸਾਹਿਬ ਨੂੰ ਵਾਪਸ, ਤੇ ਇੱਥੋਂ ਹੁਣ ਚਾਲੇ ਪਾ ਲਏ ਨੇ। ਆਹ ਸਾਹਮਣੇ ਜਿਹੜਾ ਸਟੈਚੂ ਲੱਗਿਆ ਹੋਇਆ ਆ, ਗੱਡੀ ਵਾਲੇ ਬਾਈ ਨੇ ਦੱਸਿਆ, ਇਹ ਇੱਥੋਂ ਦਾ ਰਾਜਾ ਹੈ, ਉਹਦਾ ਸਟੈਚੂ ਹੈ। 2:30 ਵਜੇ ਆਪਾਂ ਚੱਲੇ ਸੀਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੋਂ ਤੇ ਹੁਣ 4:15 ਦਾ ਟਾਈਮ ਹੋ ਗਿਆ ਤੇ ਆਹ ਸ਼ਹਿਰ 'ਚ ਪਹੁੰਚੇ ਹਾਂ, ਦੇਗਲੂਰ। ਸਵੇਰੇ ਵੀ ਆਪਾਂ ਦਿਖਾਇਆ ਸੀ ਇਹ ਸ਼ਹਿਰ, ਇਹ ਜ਼ਿਲ੍ਹਾ ਹੈ। ਇੱਥੇ ਆਲੇ ਦੁਆਲੇ ਦੇ ਏਰੀਏ ਨੂੰ ਇਹ ਜ਼ਿਲ੍ਹਾ ਲੱਗਦਾ ਦੇਗਲੂਰ। ਟ੍ਰੈਫਿਕ ਬਹੁਤ ਆ। ਮੇਰੇ ਖਿਆਲ 'ਚ ਇੱਥੇ ਬੱਸ ਸਟੈਂਡ ਹੈ, ਬੱਸਾਂ ਕਰਕੇ ਟ੍ਰੈਫਿਕ ਬਹੁਤ ਹੋਈ ਹੋਈ ਆ। ਆਪਾਂ ਪਹੁੰਚ ਗਏ ਜੀ ਨੰਦੇੜ ਸਾਹਿਬ। ਸਵੇਰੇ 7 ਵਜੇ ਆਪਾਂ ਇੱਥੋਂ ਆਪਣਾ ਸਫ਼ਰ ਸ਼ੁਰੂ ਕੀਤਾ ਸੀਗਾ ਨਾਨਕ ਝੀਰਾ ਸਾਹਿਬ ਵੱਲ ਨੂੰ ਤੇ ਸ਼ਾਮ ਦੇ 7 ਵੱਜ ਗਏ। ਪੂਰੇ 12 ਘੰਟੇ ਆਪਾਂ ਨੂੰ ਲੱਗੇ ਨੇ ਸਾਰਾ ਵਿੱਚੇ ਆਉਣ ਜਾਣ, ਵਿੱਚੇ ਦਰਸ਼ਨ ਮੇਲੇ ਕਰਨ ਦੇ ਵਿੱਚ। ਤੇ ਗੁਰਦੁਆਰਾ ਲੰਗਰ ਸਾਹਿਬ ਦੇ ਅੱਗੇ ਆਪਾਂ ਆ ਗਏ। ਇੱਥੋਂ ਹੀ ਸਵੇਰੇ ਆਪਾਂ ਗੱਡੀ ਦੇ ਵਿੱਚ ਬੈਠੇ ਸੀਗੇ ਤੇ ਇੱਥੇ ਹੀ ਆ ਕੇ ਆਪਾਂ ਅੱਜ ਦੀ ਯਾਤਰਾ ਆਪਣੀ ਸਮਾਪਤ ਕਰਾਂਗੇ। ਆਪਾਂ ਪਹੁੰਚ ਗਏ ਹਜੂਰ ਸਾਹਿਬ ਵਿਖੇ ਤੇ ਇੱਥੋਂ ਹੀ ਆਪਾਂ ਸਵੇਰੇ ਆਪਣੀ ਯਾਤਰਾ ਜਿਹੜੀ ਸ਼ੁਰੂ ਕੀਤੀ ਸੀ ਤੇ 12 ਘੰਟੇ ਆਪਾਂ ਨੂੰ ਕੁੱਲ ਲੱਗੇ। ਸਵੇਰੇ 7 ਵਜੇ ਆਪਾਂ ਇੱਥੋਂ ਚੱਲੇ ਸੀ ਤੇ ਸ਼ਾਮ ਦੇ 7 ਵਜੇ ਪਹੁੰਚ ਗਏ। ਤੇ ਆਹ ਗੱਡੀ ਸੀ ਆਪਣੀ ਜਿਹਦੇ 'ਚ ਅੱਜ ਆਪਾਂ ਗਏ, ਸਾਰੀ ਯਾਤਰਾ ਕੀਤੀ। ਤੇ ਵਲੌਗ ਨੂੰ ਕਰਦੇ ਆਂ ਐਂਡ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਆਂ ਅਗਲੇ ਵਲੌਗ ਦੇ ਵਿੱਚ। ਧੰਨਵਾਦ ਜੀ।